ਕੋਈ ਚੱਕਰ ਨਹੀਂ ਆ, ਵੇਖੋ ਗਾਤਰਾ ਪਾਇਆ, ਆਉਣਾ ਪੈਣਾ ਹੋ ਕੇ ਕਰਨੇ ਆ। ਬਣ ਗਈ ਮੂੰਹ ਦੀ ਵੀਡੀਓ ਦੇ, ਸਿਰਿੰਜ ਤੁਹਾਡੇ ਹੱਥ 'ਚ ਆ, ਵੇਖ ਲਈ ਮੈਂ। ਉਧਰ ਇੱਕ ਭਿੰਡਰਾਂ ਵਾਲੇ ਦੀ ਫੋਟੋ ਗਾਤਰੇ ਨਾਲ ਪਾਈ ਵੀਰ ਨੇ, ਥੱਲੇ ਸ੍ਰੀ ਸਾਹਿਬ ਲਮਕਣ ਡਿਆ ਵੇਖੋ। ਇਹ ਕੀ ਹੁੰਦਾ ਵੀਰ? ਬਾਬਾ ਜੀ, ਇਹ ਕੀ ਹੁੰਦਾ? ਸਾਰੀ ਦੁਨੀਆ ਨੀ ਡਈ, ਤੁਸੀਂ ਕੰਡੇ ਵਿਖਾਏ ਯਾਰ।
ਚੱਲ ਯਾਰ, ਫਿਰ ਤੂੰ ਕੀ ਦੱਸ।
ਬਣ ਗਈ ਮੂੰਹ ਦੀ ਵੀਡੀਓ ਦੇ, ਸਿਰਿੰਜ ਤੁਹਾਡੇ ਹੱਥ 'ਚ ਆ, ਵੇਖ ਲਈ ਮੈਂ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਕੋਈ ਚੱਕਰ ਨਹੀਂ ਆ, ਵੇਖੋ ਗਾਤਰਾ ਪਾਇਆ, ਆਉਣਾ ਪੈਣਾ ਹੋ ਕੇ ਕਰਨੇ ਆ। ਕੋਈ ਜਗ੍ਹਾ ਤੇ ਛੱਡ ਦੋ। ਇੱਧਰ ਵੇਖੋ ਟੀਕੇ ਤਾਂ ਵੇਖੋ ਸਿਰਿੰਜ ਹੱਥ 'ਚ।
ਮੈਂ ਨਹੀਂ ਇਹੋ ਜਿਹਾ ਕੰਮ ਕਰ।
ਇੰਨਾ ਜਵਾਨ ਜਿਹੜੇ ਆਪ ਨਸ਼ਿਆਂ ਤੇ ਲੱਗੇ ਆ। ਉਧਰ ਵੇਖੋ ਭਿੰਡਰਾਂ ਵਾਲੇ ਦੀ ਫੋਟੋ ਗਾਤਰੇ ਨਾਲ ਪਾਈ ਵੀਰ ਨੇ, ਥੱਲੇ ਸ੍ਰੀ ਸਾਹਿਬ ਲਮਕਣ ਡਿਆ ਵੇਖੋ। ਤੇ ਸ਼ਰਮ ਵੇਖੋ ਮਾਸਾ ਨਹੀਂ ਹੈਗੀ ਅਜੇ ਵੀ, ਵੀ ਮੈਂ ਉੱਠ ਹੀ ਪਵਾਂ ਜਾਂ ਸਿਰਿੰਜ ਸੁੱਟਦਾ, ਸਿਰਿੰਜ ਅਜੇ ਵੀ ਹੱਥ 'ਚ ਹੀ ਹੈ। ਕਰੋ ਆਣ ਮੂੰਹ।
ਚੱਲ ਭਰਾ ਤੂੰ।
ਮੂੰਹ ਵਿਖਾਉਣਾ ਹੀ ਪੈਣਾ, ਨਹੀਂ ਤੇ ਮੈਂ ਬਾਬਾ ਘੇਰ ਲੈਣਾ, ਮੈਂ ਮੋਟਰਸਾਈਕਲ ਨਹੀਂ ਜਾਣ ਦੇਣਾ ਇੱਥੋਂ।
ਯਾਰ ਮੂੰਹ ਵਿਖਾ।
ਮੈਂ ਤੈਨੂੰ ਕਹਿਣਾ, ਮੈਂ ਤੇਰਾ ਮੋਟਰਸਾਈਕਲ ਨਹੀਂ ਜਾਣ ਦੇਣਾ, ਮੈਂ ਸੱਕੀ ਸੁੱਟ ਦੇਣਾ ਈ। ਨਹੀਂ ਤੇ ਜਿੰਨਾ ਕੋਲ ਤੂੰ ਸਮਾਨ ਲੈ ਗਿਆ ਨਾ, ਉਹ ਮੇਰੇ ਬਾਰੇ ਪੁੱਛ ਲਈਂ ਇੱਕ ਵਾਰ ਜਾ ਕੇ ਵੀ ਉਹ ਕਿਹੜਾ ਬੰਦਾ ਗਿਆ ਸੀ ਗਾਈਆਂ ਲੈ ਕੇ।
ਵੇਖ ਲੈ ਨੂੰ।
ਮੇਰੇ ਬਾਰੇ ਚੰਗੀ ਤਰ੍ਹਾਂ ਵਿਖਾ। ਬਸ ਠੀਕ।
ਵੀਰ ਹੁਣੀ ਗਏ ਲੈਣ, ਪਟਵਾਰੀ ਇੱਥੇ ਖਲੋਤਾ ਹਨਾ।
ਵੀਰ, ਕਿਹੜੇ ਪਿੰਡ ਦੇ? ਪਿੰਡ ਕਿਹੜਾ ਆਪਣਾ?
ਹਾਂਜੀ।
ਪਿੰਡ ਕਿਹੜਾ ਆਪਣਾ?
ਕਿਹਦਾ?
ਤੁਹਾਡਾ ਸਾਰਿਆਂ ਦਾ, ਹੋਰ ਕਿਹਦਾ ਕੀ? ਸਾਰਿਆਂ ਦੀ ਬਣਾ ਲਈ, ਕਿਹਦੀ ਕੀ ਨਾ ਬਣਾਈ ਤੂੰ?
ਤੇਰਾ?
ਮੇਰਾ ਨਾਂ ਜੀਤਾ।
ਕਿਹੜਾ ਪਿੰਡ ਈ?
ਟੇੜਾ।
ਉੱਚਾ ਕਿ ਨੀਵਾਂ? ਨੀਵਾਂ ਟੇੜਾ।
ਹਾਂ।
ਇੱਥੇ ਕੀ ਕਰਨ ਆਇਆ?
ਭਰਾ, ਮੈਂ ਤੇ ਇੱਥੇ ਫਿਰਦਾ
ਆ ਸਿਰਿੰਜ ਫੜੀ, ਟੀਕਾ ਲਾਉਣਾ?
ਲਾ ਲੈਣਾ।
ਅੱਗੇ ਆ ਵੇਖੋ ਜੀ, ਲੱਤ ਤੇ ਸਾਡੇ ਬੰਦੇ ਦੇ ਰੋੜਤਾ ਵਾ। ਤੇ ਅੱਗੇ ਤੋਂ ਆਏਗਾ?
ਨਹੀਂ ਭਰਾ।
ਤੈਨੂੰ ਲਾਸਟ ਵਾਰਨਿੰਗ, ਜੇ ਅੱਗੇ ਤੋਂ ਆਇਆ ਤੇ ਪਰਚਾ ਦੇ ਦੇਣਾ। ਹਾਂ ਵੀ, ਕੀ ਨਾਂ ਤੇਰਾ? ਉਹ ਨਾਂ ਕੀ ਤੇਰਾ?
ਮੇਰਾ ਨਾਂ ਲਾਡੀ ਭਾਜੀ ਨਾਂ।
ਹਾਂ? ਝੂਠ।
ਨਹੀਂ, ਨਹੀਂ, ਲਾਡੀ ਭਾਜੀ।
ਕਿਹੜਾ ਪਿੰਡ ਈ?
ਮੇਰਾ ਭਾਈ ਕਰਾਲਾ।
ਤੇ ਇਹ ਸੱਕੀ ਵਾਲੇ ਬੰਨੇ ਕੀ ਆ, ਕੀਰਤਨ ਦਰਬਾਰ ਲਾਗੇ ਕੀ ਕਰਨਾ ਆ?
ਦਵਾਈ ਲੈਣਾ ਆ ਭਾਜੀ, ਸਮਾਨ।
ਦਵਾਈ ਕਿ ਚਿੱਟਾ ਪੀਣਾ ਹੈ ਕਿ ਵੇਚਣਾ?
ਚਿੱਟਾ, ਚਿੱਟਾ। ਨਹੀਂ, ਨਹੀਂ ਭਾਈ, ਪੀਣਾ, ਵੇਚਣਾ।
ਅੱਛਾ, ਤੇ ਕਿਹਦੇ ਕੋਲ ਲੈਣਾ?
ਭਾਜੀ, ਵਾਧੂ ਜਾਣੇ ਆ।
ਕਿਹੜੇ, ਨਾਂ ਦੱਸ।
ਨਾਂ ਭਾਜੀ ਸੱਚੀ ਨਹੀਂ ਪਤਾ, ਪਰ ਮੈਂ ਇੱਕ ਦਾ ਨੋਟੀ ਭਾਜੀ।
ਨੋਟੀ ਆ?
ਹਾਂਜੀ।
ਕਿੰਨਾ ਸਮਾਨ ਅੱਜ ਉਹਨੇ ਵੇਚਿਆ, ਕਿੰਨਾ ਕੁ ਵੇਚਿਆ?
ਭਾਜੀ, ਹਾਲੇ ਮੈਂ ਝੂਠ ਮਾਰ ਖੋਲਣ ਡਿਆ ਸੀ ਉਹ, ਹਾਲੇ ਮੈਂ
ਕਿੰਨਾ ਕੀ? 10 ਗ੍ਰਾਮ ਹੈਗਾ ਸੀ?
ਹਾਂਜੀ।
10 ਗ੍ਰਾਮ ਹੈਗਾ ਸੀ? ਅੰਦਾਜ਼ਾ ਦੱਸ ਦੇ।
ਅੰਦਾਜ਼ਾ ਲਾ ਲਓ ਹੋਣਾ 5-6 ਗ੍ਰਾਮ।
ਠੀਕ ਆ, ਕਿੰਨੇ ਕੁ ਬੰਦਿਆਂ ਨੂੰ ਵੇਚਿਆ ਅੱਜ ਉਹਨੇ?
ਭਾਜੀ, ਪਤਾ ਨਹੀਂ, ਹਾਲੇ ਮੈਂ ਆਇਆ ਅੱਜ, ਝੂਠ ਨਹੀਂ ਬੋਲਦਾ।
ਤੂੰ ਅੱਗੇ ਤੋਂ ਆਏਗਾ ਇੱਥੇ?
ਨਹੀਂ ਭਾਜੀ, ਅੱਜ ਤੋਂ ਬਾਅਦ ਆਊਂਗਾ ਤੇ ਬੇਸ਼ੱਕ ਪੁਲਿਸ ਨੂੰ ਫੜਾ
ਜੇ ਆਇਆ ਤੇ ਫੇਰ ਤੂੰ ਆਪਣੀ, ਜੇ ਆਇਆ ਤੇ ਤੂੰ ਆਪ ਜ਼ਿੰਮੇਵਾਰ ਈ।
ਠੀਕ ਹੈ ਭਾਜੀ, ਅੱਜ ਤੋਂ ਬਾਅਦ ਨਹੀਂ।
ਵੇਖੋ ਜੀ, ਆਹ ਮੁੰਡਾ ਆ ਦੁਪਹਿਰ ਨੂੰ ਫੜਿਆ ਜੇ, ਆਹ ਸਮਾਨ ਫੜਿਆ ਜੇ ਭਾਜੀ, ਇਹ ਦੇਖੋ ਸਿਰਿੰਜ, ਬਾਬੇ ਪੱਕੇ ਲਾਗੇ। ਵੀਰ, ਆ ਵੇਖੋ, ਇਹ ਮੁੰਡਾ ਅੱਗੇ ਸਾਡੇ ਤੋਂ ਪੰਜ ਛੇ ਵਾਰੀ ਭੱਜਿਆ ਵਾ ਤੇ ਅੱਜ ਕਾਬੂ ਆਇਆ ਵਾ। ਜੇ ਇਹ ਮਰ ਗਿਆ, ਲੋਕਾਂ ਨੂੰ ਸਮਾਨ ਪਿਆਉਣ ਡਿਆ ਜੇ ਸਰਾਵਾਂ ਦਾ ਕਿ ਕੋਟਰੀ ਦਾ? ਸਰਾਵਾਂ ਦਾ।
ਪਿੰਡ ਮੇਰਾ ਗੁੱਜਾ ਪੀਰ।
ਹੈਂ? ਗੁੱਜਾ ਪੀਰ ਆ?
ਹਾਂਜੀ।
ਇੱਥੇ ਕਰਨ ਡਿਆ?
ਹਾਂਜੀ।
ਕੀ ਕਰਨ?
ਨਾਲੇ ਇਹ ਰਾਤ ਨੂੰ ਪੈ ਗਿਆ ਖਲਾਰ ਗਾਂਹ ਵੇਖ ਲੋਕ ਦਾ ਵੀਡੀਓ ਬਣਾ ਲਾਂਗੇ।
ਗਾਂਹ ਆਏਗਾ, ਗਾਂਹ ਆਏਗਾ ਇੱਧਰ? ਜੇ ਆਇਆ ਤਾਂ ਫਿਰ
ਇਹ ਮਾਰ ਦਿਓ ਛੱਟ।
ਹੈਂ, ਬਸ ਠੀਕ ਆ।
ਜੇ ਕਰਾ ਸ਼ਹਿਰੀ ਨਾਲ ਗੱਲ ਕਰਾ।
ਆ ਲੋ ਜੀ, ਆ ਲੋ, ਆ ਲੋ।
ਨੌਕਰੀ ਲੱਗੀ ਆ, ਨਸ਼ਾ ਲੱਗ ਗਿਆ।
ਨੌਕਰੀ ਲੱਗੀ ਤੇ ਫੇਰ ਨੌਕਰੀ ਨਸ਼ਾ ਕਰਕੇ ਕਰਨੀ ਐ ਇੰਨੇ ਬਾਬੇ
ਧੱਕੇ ਖਾਣ ਡਈ ਆ ਮੇਰੇ ਕੱਲੇ।
ਧੱਕੇ ਆ ਤੇ ਤੂੰ ਫਿਰ ਤੈਨੂੰ ਬਾਬਿਆਂ ਦੇ ਨਾਂ ਤੇ ਧੱਕੇ ਖਾਈ ਜਾ ਫਿਰ। ਤੇਰਾ ਤੂੰ ਪਾਇਆ ਵਾ ਵੇ ਸ੍ਰੀ ਸਾਹਿਬ ਤੂੰ ਗਲੇ 'ਚ ਪਾਇਆ ਵਾ ਤੇ ਲਾਉਣ ਤੋਂ ਟੀਕੇ ਡਿਆ ਵਾ। ਕੋਈ ਚੱਜ ਦੀ ਅਕਲ ਕਰ ਪਿਆ। ਤੂੰ ਲੋਕਾਂ ਨੂੰ ਖੇਡ ਡੱਕਣਾ, ਤੂੰ ਤੇ ਆਪ ਨਹੀਂ ਪੈਂਚ ਡੱਕਣਾ।